ਜੀ ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਨ੍ਹਾਂ ਗਾਵਾਂ ਮੱਝਾਂ ਦੇ ਕਟਰੂ ਬਛਰੂ ਮਰ ਗਏ ਹਨ, ਉਹ ਟਿਕ ਕੇ ਨਹੀਂ ਖੜਦੀਆਂ ਜਾਂ ਦੁੱਧ ਨਹੀਂ ਲਾਉਂਦੀਆਂ, ਆਪਾਂ ਉਹਨਾਂ ਨੂੰ ਕਿਵੇਂ ਇਹ ਦੋ ਦਵਾਈਆਂ ਨਾਲ ਠੀਕ ਕਰ ਸਕਦੇ ਹਾਂ, ਜਾਂ ਜਿਨ੍ਹਾਂ ਪਸ਼ੂਆਂ ਦੇ ਆਪਾਂ ਟੀਕਾ ਲਾ ਕੇ ਦੁੱਧ ਉਤਾਰਦੇ ਹਾਂ, ਟੀਕੇ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ, ਉਹਨਾਂ ਦਾ ਵੀ ਹੱਲ ਇਹ ਦੋ ਦਵਾਈਆਂ ਦੇ ਨਾਲ ਹੋਣ ਵਾਲਾ ਹੈ। ਜੇ ਗੱਲ ਕਰੀਏ ਇਹਨਾਂ ਨੂੰ ਕਿੰਨੀ ਮਾਤਰਾ ਵਿੱਚ ਦੇਣਾ ਹੈ ਤੇ ਕਿੰਨੇ ਦਿਨਾਂ ਦੇ ਵਿੱਚ ਆਪਾਂ ਨੂੰ ਇਹਦਾ ਰਿਜ਼ਲਟ ਮਿਲੂਗਾ, ਤਾਂ ਇਸ ਦੀ ਜਾਣਕਾਰੀ ਆਪਾਂ ਅੱਗੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਸਾਰਿਆਂ ਨਾਲੋਂ ਪਹਿਲੀ ਦਵਾਈ ਦਾ ਨਾਂ ਹੈ ਜੀ ਲੈਕਟੋਮੂਡ। ਲੈਕਟੋਮੂਡ ਇੱਕ ਹੋਮੋਪੈਥਿਕ ਦਵਾਈ ਹੈ। ਇਸ ਨੂੰ ਤੁਸੀਂ ਦਿਨ ਵਿੱਚ ਤਿੰਨ ਵਾਰ ਪੱਠਿਆਂ ਤੋਂ ਘੰਟਾ ਪਹਿਲਾਂ ਜਾਂ ਘੰਟਾ ਬਾਅਦ ਵਿੱਚ 20-20 ਬੂੰਦਾਂ ਦਿਨ ਵਿੱਚ ਤਿੰਨ ਵਾਰ ਦੇਣੀਆਂ ਹਨ। ਇਸ ਦੇ ਨਾਲ ਆਪਣਾ ਪਸ਼ੂ ਜਿਹੜਾ ਟਿਕ ਕੇ ਨਹੀਂ ਖੜਦਾ ਜਾਂ ਉਸ ਦਾ ਬੱਚਾ ਮਰ ਗਿਆ ਹੈ, ਉਸ ਕਾਰਨ ਦੁੱਧ ਨਹੀਂ ਉਤਾਰਦਾ ਜਾਂ ਜਿਨ੍ਹਾਂ ਦੇ ਟੀਕਾ ਲਾਉਂਦੇ ਸੀ ਉਸ ਤੋਂ ਛੁਟਕਾਰਾ ਪਾਇਆ ਜਾਊਗਾ। ਇਹਦਾ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਦੂਸਰੀ ਹੈ ਜੀ ਸਮਲੇਜ ਹਰਬ ਬੋਲਸ। ਇਸ ਦੀ ਵੀ ਇੱਕ ਗੋਲੀ ਆਪਾਂ ਸਵੇਰੇ, ਇੱਕ ਸ਼ਾਮ ਨੂੰ ਆਪਾਂ ਆਪਣੇ ਪਸ਼ੂ ਨੂੰ ਦੇਣੀ ਹੈ। ਇਸ ਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਵੇਖਣ ਨੂੰ ਮਿਲਦਾ ਹੈ। ਜਿਹੜੇ ਗਾਵਾਂ ਮੱਝਾਂ ਦਾ ਕਟਰੂ ਬਛਰੂ ਮਰ ਗਿਆ ਹੈ, ਉਸ ਦੇ ਵਿੱਚ ਵੀ ਬਹੁਤ ਵਧੀਆ ਰਿਜ਼ਲਟ ਵੇਖਣ ਨੂੰ ਮਿਲਦਾ ਤੇ ਜਿਹੜੇ ਪਸ਼ੂ ਦੁੱਧ ਘਟ ਗਏ ਹਨ ਤਾਂ ਦੁੱਧ ਵਧਾਉਣ ਦੇ ਵਿੱਚ ਵੀ ਇਹ ਬਹੁਤ ਵਧੀਆ ਕੰਮ ਕਰਦੀ ਹੈ। ਜਿਹੜੇ ਆਪਾਂ ਪਸ਼ੂ ਦੇ ਟੀਕਾ ਲਾ ਕੇ ਚੋਂਦੇ ਹਾਂ, ਟੀਕਾ ਲਾਉਣਾ ਵੀ ਇਸ ਦੇ ਨਾਲ ਬੰਦ ਹੋ ਜਾਂਦਾ ਹੈ ਤੇ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਵੇਖਣ ਨੂੰ ਮਿਲਦੇ ਹਨ। ਤਾਂ ਇਹਨਾਂ ਦੋ ਦਵਾਈਆਂ ਦੀ ਵਰਤੋਂ ਕਰਕੇ ਆਪਾਂ ਆਪਣੇ ਪਸ਼ੂ ਨੂੰ ਟੀਕੇ ਤੋਂ ਬਚਾ ਸਕਦੇ ਹਾਂ ਅਤੇ ਜਿਹੜੇ ਪਸ਼ੂ ਦਾ ਕਟਰੂ ਬਛਰੂ ਮਰ ਗਿਆ ਹੈ, ਉਹ ਦੁੱਧ ਨਹੀਂ ਦਿੰਦਾ, ਤਾਂ ਇਹਨਾਂ ਦਵਾਈਆਂ ਦੇ ਨਾਲ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਉੱਥੇ ਹੀ ਵੇਖਣ ਨੂੰ ਮਿਲਦਾ ਹੈ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।